ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਹੋਏ ਆ ਤਲਵੰਡੀ ਸਾਬੋ ਭਰਾ ਮੇਰੇ ਕੁਲਵੀਰ ਕੋਲੇ, ਤੇ ਬਹੁਤ ਸੋਹਣੇ ਟਰੈਕਟਰ ਆ ਭਰਾ ਕੋਲੇ, ਤੇ ਬਾਈ ਨਾਲ ਤੁਹਾਡੀ ਕਰਾਉਂਦੇ ਆ ਗੱਲਬਾਤ। ਤੇ ਸੱਤ ਸੌ ਪੈਂਤੀ, ਇੱਕੀ ਤੀਹ, ਮਹਿੰਦਰੀ, ਸਾਰੇ ਟਰੈਕਟਰ ਤੁਹਾਨੂੰ ਦਿਖਾਉਂਦੇ ਆ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਭੁੱਲਰ ਸਾਹਿਬ, ਠੀਕ ਠਾਕ ਹੋ?
ਹਾਂਜੀ ਹਾਂਜੀ।
ਹੋਰ ਠੀਕ ਠਾਕ?
ਵਧੀਆ ਜੀ, ਤੁਸੀਂ ਸੁਣਾਓ?
ਹਾਂ, ਹੋਰ ਬਾਈ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਦੇਖਣ ਵਾਲਿਆਂ ਨੂੰ, ਤੇ ਵਿਸਾਖੀ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ।
ਹਾਂਜੀ ਹਾਂਜੀ।
ਹੋਰ ਜੀ ਭੁੱਲਰ ਸਾਹਿਬ, ਪ੍ਰਮਾਤਮਾ ਹੁਣ ਤਾਂ ਸੁੱਖ ਸ਼ਾਂਤੀ ਰੱਖੇ ਮੀਂਹ ਕਣੀ ਤੋਂ, ਹਨਾ।
ਠੀਕ ਹੈ,
ਕਣਕ ਆਈ ਪਈ ਹੈ ਯਾਰ, ਦਾਣੇ ਇਕੱਠੇ ਹੋ ਜਾਣਗੇ, ਤੂੜੀ ਬਣ ਜੂਗੀ।
ਸਹੀ ਗੱਲ ਹੈ ਜੀ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹਾਂ, ਹੋਰ ਸੁਣਾਓ।
ਤੇ ਹਾਂਜੀ, ਤੇ ਆਪਣੇ ਇਹਦੇ ਬਾਰੇ ਦੱਸੋ ਜੀ, ਸਵਰਾਜ ਬਾਰੇ।
ਭੁੱਲਰ ਸਾਹਿਬ, ਚਾਰੇ ਟਾਇਰ ਨਵੇਂ ਟਰੈਕਟਰ ਦੇ, ਮੂਹਰੇ ਬੀਕੇਟੀ ਦੀ ਹੈ, ਮਗਰਲੇ ਅਪੋਲੋ ਦੇ ਤੇਰਾਂ ਸੌ ਅਠਾਈ ਦੇ, ਕੋਈ ਦੇਸੀ ਟਾਇਰ ਨਹੀਂ।
ਹਾਂਜੀ। ਹਾਂਜੀ। ਪੋਲੋ ਦੇ ਜੀ, ਪੋਲੋ ਦੇ। ਹਾਂਜੀ ਹਾਂਜੀ।
ਇਹਨੂੰ ਕੰਪਨੀ ਬਾਰਾਂ ਵਾਲੇ ਦਿੰਦੀ ਹੈ, ਆਪਾਂ ਤੇਰਾਂ ਵਾਲੇ ਪਾਏ ਆ, ਪੰਦਰਾਂ ਹਜ਼ਾਰ ਦਾ ਫਰਕ ਹੈ।
ਹਾਂਜੀ, ਠੀਕ ਹੈ ਜੀ। ਹਾਂਜੀ।
ਪਰ ਵੀ ਜਿਹੜੀ ਚੀਜ਼ ਅੱਜ ਕੱਲ੍ਹ ਔਨ ਡਿਮਾਂਡ ਆ ਉਹੀ ਕੰਮ ਕਰ। ਦੇਸੀ ਬਾਰਾਂ ਵਾਲੇ ਚੌਵੀ ਪੱਚੀ ਹਜ਼ਾਰ ਦੇ ਆ, ਚਾਲੀ ਹਜ਼ਾਰ ਦੇ,
ਅੱਛਾ, ਦੂਜਿਆਂ ਨਾਲੋਂ ਪੰਦਰਾਂ ਹਜ਼ਾਰ ਮਹਿੰਗੇ ਹੈ ਜੀ। ਠੀਕ ਹੈ ਜੀ।
ਇੰਨਾ ਫਰਕ ਹੈ।
ਬਹੁਤ ਸੋਹਣਾ ਟਰੈਕਟਰ।
ਟਾਇਰ ਨਵੇਂ ਉਹੀ ਚੱਲਣੇ ਆ
ਹਾਂਜੀ। ਤੇ ਇੰਜਨ ਗੇਅਰ ਦਾ ਕਿਵੇਂ ਜੀ?
ਬਾਈ, ਪੂਰਾ ਹੀ ਚੰਗਾ, ਗਾਰੰਟੀ ਹੈ, ਬਾਹ ਕੇ ਲੈ ਜੇ।
ਅੱਛਾ ਜੀ।
ਹਾਂ,
ਕਿਹੜਾ ਮਾਡਲ ਹੈ ਜੀ?
ਦੋ ਹਜ਼ਾਰ ਤੇ ਚਾਰ ਮਾਡਲ ਆ ਬਾਈ।
ਦੋ ਹਜ਼ਾਰ ਚਾਰ ਮਾਡਲ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ ਨਾ ਜੀ।
ਹਾਂ ਬਾਈ, ਬਾਈ ਪੂਰੀ ਗਾਰੰਟੀ ਆ ਵੱਲੋਂ।
ਤੇ ਇਹ ਤੇ ਲੋਨ ਫਾਈਨੈਂਸ ਤਾਂ ਨਹੀਂ ਹੁੰਦਾ ਨਾ ਜੀ?
ਇਹ ਤੇ ਕੁਝ ਨਹੀਂ ਹੁੰਦਾ, ਤਾਂ ਸਿਰਫ ਐਫੀਡੇਵਿਟ ਤੇ ਚੱਲੂਗਾ।
ਹਾਂਜੀ, ਹਰਿਆਣਾ ਨੰਬਰ ਹੈ ਜੀ।
ਹਰਿਆਣਾ ਨੰਬਰ ਹੈ ਇਹ। ਹਾਂ,
ਠੀਕ ਹੈ ਜੀ। ਤੇ ਦੋ ਲੱਖ ਤੇ ਪਚਵੰਜਾ ਹਜ਼ਾਰ ਡਿਮਾਂਡ ਹੈ ਜੀ। ਕਿੰਨੇ ਦਾ ਛੱਡ ਦਾਂਗੇ ਭਾਈ?
ਇਹ ਭੁੱਲਰ ਸਾਹਿਬ ਦੇ ਦਾਂਗੇ ਦੋ ਲੱਖ ਤੇ ਚਾਲੀ ਹਜ਼ਾਰ ਦਾ।
ਦੋ ਲੱਖ ਚਾਲੀ ਹਜ਼ਾਰ ਦਾ।
ਹਾਂ ਬਾਈ,
ਠੀਕ ਹੈ ਜੀ। ਦੇਖੋ ਭਰਾਵੋ, ਬਹੁਤ ਸੋਹਣਾ ਟਰੈਕਟਰ ਹੈ। ਤੇ ਇਹਦੀ ਛਤਰੀ ਜੀ
ਛਤਰੀ ਦੇ ਦਾਂਗੇ ਘਰੇ ਪਈ।
ਹੈਗੀ ਹੈ ਜੀ?
ਹਾਂ ਹਾਂ, ਡੰਡਾ ਫੱਟੀ ਛਤਰੀ ਸਮਾਨ ਪੂਰਾ ਹੁੰਦਾ ਆਪਣੇ ਟਰੈਕਟਰ।
ਡੰਡਾ ਫੱਟੀ ਛਤਰੀ ਸਾਰਾ ਕੁਝ ਨਾਲ ਮਿਲ। ਠੀਕ ਹੈ ਜੀ, ਸਾਰਾ ਸਮਾਨ ਮਿਲੂ।
ਇਹ ਤਾਂ ਪੁੱਛਣ ਵਾਲੀ ਗੱਲ ਹੀ ਹੈ ਨਹੀਂ, ਆਪਾਂ ਦੇਣੇ ਦੇਣਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਹਾਂ,
ਤੇ ਅੱਗੇ ਆ ਗਿਆ ਆਪਣੇ ਕੋਲ ਛੱਤੀ ਤੀਹ ਹੈ ਨਾ ਜੀ।
ਇਹ ਵੀ ਮਾਰੋ ਭੁੱਲਰ ਸਾਹਿਬ ਚਾਰ ਸਵੇਰੇ ਕੈਮਰਾ,
ਇਹਦੇ ਵੀ ਟਾਇਰ ਨਵੇਂ ਆ ਜਮਾਂ ਮੂਹਰਲੇ।
ਚਾਰੇ ਨਵੇਂ, ਚੌਂਕੜਾ ਨਵਾਂ ਗੁੱਡੀਅਰ ਦਾ ਬਾਈ।
ਅੱਛਾ, ਮਗਰਲੇ ਵੀ, ਹਾਂ, ਜਮਾਂ ਚਾਰੇ ਨਵੇਂ ਆ ਭਰਾ ਮੇਰੇ। ਦੇਖੋ ਗੁੱਡੀਅਰ ਦਾ ਸੋਲਾਂ ਨੌ ਅਠਾਈ ਦੇ।
ਉੱਪਰ ਸਿਸਟਮ ਦੇਖ ਲਓ,
ਹਾਂਜੀ। ਤੇ ਫਾਈਬਰ ਵਾਲੀ ਛਤਰੀ ਲੱਗੀ ਆ।
ਸਿਸਟਮ ਲੱਗਿਆ, ਕਨੋਪੀ ਲੱਗੀ ਹੈ,
ਹਾਂ, ਫਾਈਬਰ ਵਾਲੀ ਛਤਰੀ ਤੇ ਵੱਡਾ ਸਾਊਂਡ ਲੱਗਿਆ ਹੋਇਆ, ਸਾਈਡ ਗੇਅਰ ਆ।
ਫਾਈਬਰ ਵਾਲੀ ਲੱਗੀ ਹੈ ਛਤਰੀ, ਘੋੜਾ ਬੰਪਰ ਵੀ ਹੈ।
ਹਾਂਜੀ, ਪੂਰਾ ਘੈਂਟ ਟਰੈਕਟਰ ਆ, ਪੂਰਾ ਸੋਹਣਾ ਪੂਰਾ ਬੈਂਪਰ ਲੱਗਿਆ ਭਰਾ ਮੇਰੇ ਦੇਖੋ।
ਹਾਂਜੀ, ਘੋੜਾ ਬੰਪਰ ਤੇ ਸਾਰਾ ਟੋਟਲੀ ਜੈਨੂਅਨ ਟਰੈਕਟਰ ਹੈ ਬਾਈ ਇਹ।
ਹਾਂਜੀ, ਪੂਰਾ ਜਮਾ ਕਿਤੇ ਕਲਮ ਨਹੀਂ ਲੱਗੀ ਨਾ ਜੀ।
ਨਾ ਪੀਵੀ ਇਕੱਤੀ ਮਾਨਸਾ ਦਾ ਨੰਬਰ ਹੈ, ਫਸਟ ਓਨਰ ਟਰੈਕਟਰ ਹੈ।
ਪੀ ਵੀ ਇਕੱਤੀ ਮਾਨਸਾ ਦਾ। ਠੀਕ ਹੈ ਜੀ।
ਹਾਂਜੀ ਬਾਈ,
ਤੇ ਜਮਾ ਇੱਕ ਰੁਪਈਆ ਲਾਉਣ ਦੀ ਲੋੜ ਨਹੀਂ ਹੈ ਨਾ।
ਨਾ ਬਾਈ ਪੰਜੀ ਲਾਉਣ ਦੀ ਲੋੜ ਨਹੀਂ, ਸਰਵਿਸ ਵੀ ਨਹੀਂ ਕਰਨੀ ਪੈਂਦੀ ਜਾ ਕੇ। ਹੋਰ ਦੱਸ।
ਹਾਂ, ਪੂਰਾ ਸੋਹਣਾ ਟਰੈਕਟਰ ਆ ਜਮਾ ਕੋਕਾ ਪੀਸ ਹੀ ਆ।
ਹਾਂ ਬਾਈ, ਹਾਂ ਬਾਈ, ਇਹ ਦੋ ਹਜ਼ਾਰ ਤੇ ਅਠਾਰਾਂ ਮਾਡਲ ਹੈ।
ਤੇ ਕਿਹੜਾ ਮਾਡਲ ਹੈ ਜੀ? ਦੋ ਹਜ਼ਾਰ ਅਠਾਰਾਂ ਮਾਡਲ।
ਹਾਂ ਬਾਈ, ਛੇ ਲੱਖ ਤੀਹ ਹਜ਼ਾਰ ਰੁਪਏ।
ਕਿੰਨੀ ਡਿਮਾਂਡ ਹੈ ਜੀ? ਛੇ ਲੱਖ ਤੀਹ ਹਜ਼ਾਰ।
ਹਾਂ ਬਾਈ,
ਕਿੰਨੇ ਦਾ ਛੱਡ ਦਾਂਗੇ?
ਯਾਰ ਭੁੱਲਰ ਸਾਹਿਬ, ਇਹਦੀ ਡਿਮਾਂਡ ਆਪਣਾ ਜਮਾਂ ਹੀ ਜਾਇਜ਼ ਰੱਖੀ ਹੈ।
ਹਾਂਜੀ।
ਪਹਿਲਾਂ ਇਰਾਦਾ ਸੀ ਵੀ ਯਾਰ ਸਾਢੇ ਛੇ ਲਿਖ ਦਈਏ, ਚਲ ਮੈਂ ਮੰਦਾ ਜਾਇਆ ਖੜਾ।
ਅੱਛਾ ਜੀ। ਹਾਂਜੀ ਹਾਂਜੀ।
ਛੇ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇਣਾ।
ਛੇ ਲੱਖ ਵੀਹ ਹਜ਼ਾਰ।
ਹਾਂ ਬਾਈ।
ਠੀਕ ਹੈ ਜੀ।
ਹਾਂ।
ਤੇ ਆਹ ਹੀ ਲੱਗਿਆ ਸਿਸਟਮ ਵੀ ਪੰਜਾਹ ਹਜ਼ਾਰ ਦਾ ਘੱਟੋ ਘੱਟ।
ਬਾਈ, ਪੈਸੇ ਤਾਂ ਲੱਗਦੇ ਹੀ ਹੈ।
ਹਾਂ ਹਾਂ, ਬਹੁਤ ਸੋਹਣਾ ਟਰੈਕਟਰ ਭਰਾ ਮੇਰੇ।
ਹਾਂ।
ਤੇ ਬਾਈ ਦਾ ਨੰਬਰ ਵੀ ਦੇਵਾਂਗੇ ਤੁਹਾਨੂੰ।
ਜਾ ਕੇ ਪੰਜੀ ਲਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਜਮਾਂ ਟਾਇਰ ਟੂਰ ਟਾਇਰ ਹੀ ਹੁੰਦੇ ਆ ਜਮਾਂ, ਇੰਜਨ ਤਾਂ ਨਹੀਂ ਓਕੇ ਹੀ ਆ।
ਹਾਂ, ਟਾਇਰ, ਇੰਜਨ, ਗੇਅਰ, ਸਾਰਾ ਸਮਾਨ ਬਾਕੀ ਪੂਰਾ ਬਾਈ, ਟੋਟਲੀ ਪੂਰਾ ਗਾ।
ਹਾਂਜੀ ਹਾਂਜੀ ਹਾਂਜੀ।
ਐਕਸਟਰਾ ਐਂਪ ਵੀ ਐਕਸਟਰਾ ਲੱਗਿਆ ਤੇ ਕਨੋਪੀ ਵੀ ਐਕਸਟਰਾ ਹੈਗੀ।
ਹਾਂਜੀ, ਜਮਾਂ ਘੈਂਟ ਚੀਜ਼ ਆ। ਹਾਂਜੀ।
ਹਾਂ ਬਾਈ।
ਤੇ ਅੱਗੇ ਆ ਗਏ ਮਹਿੰਦਰਾ ਹੈ।
ਇਹ ਮਹਿੰਦਰਾ ਨਹੀਂ, ਇਹ ਮਹਿੰਦਰੀ ਹੈ।
ਮਹਿੰਦਰੀ ਦੋ ਸੌ ਪਚਵੰਜਾ ਵਾਲੀ ਜੀ।
ਹਾਂ ਹਾਂ ਬਾਈ।
ਠੀਕ ਆ ਜੀ। ਇਹ ਵੀ ਲੀਕ ਲੂਕ ਕਿਤੋਂ ਨਹੀਂ ਭਰਾ ਮੇਰੇ ਜਮਾਂ।
ਨਾ ਨਾ, ਇਹਦੇ ਭੁੱਲਰ ਸਾਹਿਬ, ਇਹਨੂੰ ਦਿਖਾਉਣ ਦਾ ਮਕਸਦ ਹੈ, ਇਹਦੇ ਟਾਇਰ ਦੇਖੋ।
ਹਾਂਜੀ।
ਟਰੈਕਟਰ ਛੋਟਾ ਹੈ, ਛੋਟੀ ਪੂੰਜੀ ਦਾ।
ਟਾਇਰ ਨਵੇਂ ਜਮਾਂ। ਹਾਂਜੀ।
ਗੱਲ ਕਰ ਵੀ ਟਰੈਕਟਰ ਬਹੁਤ ਚੰਗਾ, ਚਾਰੇ ਟਾਇਰ ਨਵੇਂ ਅੰਗ ਚ ਹੈ।
ਹਾਂ, ਟਾਇਰ ਵੀ ਜਮਾਂ ਗੁੱਡੀਅਰ ਦੇ ਨਵੇਂ ਜੀ।
ਨਾ, ਜੇ ਕੇ ਸੋਨਾ ਦੇ।
ਜੇ ਕੇ ਦੇ, ਜੇ ਕੇ ਦੇ ਸੱਚ, ਜੇ ਕੇ ਦੇ।
ਪੰਜਾਬ ਨੰਬਰ ਹੈ, ਨੱਬੇ ਮਾਡਲ ਹੈ।
ਹਾਂਜੀ ਹਾਂਜੀ
ਤੇ ਹੁਣ ਸੀਜ਼ਨ ਅੱਗੇ ਤੂੜੀ ਦਾ ਸਟਾਰਟ ਹੋ ਗਿਆ।
ਹਾਂਜੀ।
ਤੂੜੀ ਢੋਣ ਨੂੰ, ਦਾਣੇ ਢੋਣ ਨੂੰ ਬਾਈ ਮਰਦਾ ਹੀ ਨਹੀਂਗਾ।
ਕੁਛ ਹੀ ਕਰੀ ਜਾਊ ਜੀ ਇਹਦੇ ਨਾਲ।
ਕੋਸ਼ਿਸ਼ ਕਰ ਦੋ, ਟੈਂਕੀ ਇੱਕ ਵਾਰੀ ਭਰ ਦਿਓ, ਲੋੜ ਨਹੀਂ, ਸੀਜ਼ਨ ਟਪਾ ਦੂਗਾ।
ਹਾਂਜੀ ਹਾਂਜੀ, ਇਹਦਾ ਖਰਚਾ ਬਹੁਤ ਘੱਟ ਹੁੰਦਾ ਨਾ।
ਖਰਚਾ ਹੈ ਨਹੀਂ ਭੁੱਲਰ ਸਾਹਿਬ,
ਹਾਂ, ਆਸੇ ਟਰੈਕਟਰ ਦੇ ਮੁਕਾਬਲੇ 'ਚ ਹੀ ਹੈ ਇਹ।
ਇਹਨੂੰ ਕੁਝ ਨਹੀਂ ਹੁੰਦਾਗਾ,
ਹਾਂ, ਇਹ ਕੰਟਰੋਲ ਲਿਫਟ ਹੁੰਦੀ ਹੈ ਦੇਖੋ ਜੀ ਇਹਦੀ।
ਕੁਝ ਨਹੀਂ ਹੁੰਦਾ ਬਾਈ। ਸਿਸਟਮ ਇੰਜਨ ਚ ਇੰਜਨ ਚ ਕਲੌਸ ਕਰਦਾ ਹੈ, ਨਰਮੇ ਵਾਲਿਆਂ ਵਾਸਤੇ ਵੀ ਠੀਕ ਹੈ, ਤੂੜੀ ਵਾਲਾ ਸਾਰੇ ਕੰਮ ਹੀ ਦੇਊਗਾ।
ਨਰਮਾ ਬੀਜਣਾ, ਸੀਲਰ ਲਾਉਣੇ ਆ, ਕੁਛ ਮਰਜ਼ੀ ਕਰੀ ਜਾਓ ਇਹਦੇ ਨਾਲ। ਹਾਂਜੀ ਹਾਂਜੀ ਹਾਂਜੀ। ਤੇ ਇਹਦੀ ਛਤਰੀ ਜੀ ਮਿਲ ਜੂ?
ਇਹਦੀ ਐਂ ਹੈ ਭੁੱਲਰ ਸਾਹਿਬ, ਇਹ ਐਂ ਹੈ।
ਅੱਛਾ, ਆਈ ਹੈ ਜੀ। ਠੀਕ ਹੈ ਜੀ।
ਹਾਂ,
ਤੇ ਕਿੰਨੀ ਡਿਮਾਂਡ ਡਮੂੰਡ ਹੈ ਜੀ ਇਹਦੀ? ਇੱਕ ਪੈਂਤੀ, ਨੱਬੇ ਮਾਡਲ ਹੈ ਨਾ ਜੀ।
ਇਹਦੀ ਇੱਕ ਲੱਖ ਤੇ ਪੈਂਤੀ ਹਜ਼ਾਰ ਰੁਪਇਆ, ਨੱਬੇ ਮਾਡਲ ਹੈ।
ਇਹ ਹਰਿਆਣਾ ਨੰਬਰ ਹੈ?
ਨਾ, ਪੰਜਾਬ ਆ।
ਪੰਜਾਬ ਨੰਬਰ, ਠੀਕ ਹੈ ਜੀ।
ਹਾਂ,
ਇੱਕ ਲੱਖ ਪੈਂਤੀ ਕਿੰਨੇ ਦਾ ਛੱਡ ਦਾਂਗੇ?
ਇੱਕ ਲੱਖ ਵੀਹ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਵੀਹ ਹਜ਼ਾਰ ਦਾ।
ਹੂੰ,
ਠੀਕ ਹੈ ਜੀ। ਦੇਖ ਲਓ ਭਰਾ ਮੇਰੇ, ਇੱਕ ਲੱਖ ਵੀਹ ਹਜ਼ਾਰ ਚ ਕੁਛ ਹੀ ਨਹੀਂ ਆਉਂਦਾ, ਨਵੇਂ ਟਾਇਰ ਆ।
ਤੀਹ ਪੈਂਤੀ ਹਜ਼ਾਰ ਦਾ ਟਾਇਰ ਹੀ ਹੈ।
ਹਾਂ, ਸਹੀ ਗੱਲ ਹੈ ਜੀ।
ਦਿਖ ਗਏ, ਜਿਹੜਾ ਬੰਦਾ ਵੀ ਲੈ ਗਿਆ ਕੰਮ ਵੀ ਦੇਊਗਾ, ਚਾਰ ਰੁਪਏ ਦੇ ਕੇ ਵੀ ਜਾਊਗਾ।
ਤੇ ਮਗਰ ਲਾ ਲਓ ਹਿਸਾਬ ਕਿੰਨੇ ਰਹਿ ਗਏ। ਹਾਂਜੀ। ਹਾਂ, ਸਹੀ ਗੱਲ ਹੈ ਜੀ।
ਇਹਨੂੰ ਜਦੋਂ ਮਰਜ਼ੀ ਵੇਚ ਲਓ, ਗਹਿਣਾ ਹੈ।
ਹਾਂ ਹਾਂ, ਤੋਰੇ ਫੇਰੇ ਤੇ ਜੇ ਕੋਈ ਚੀਲਰ ਲਾਉਣੇ ਆ।
ਖਰਚੇ ਹੀ ਨਹੀਂ, ਇੱਕ ਵਾਰੀ ਟੈਂਕੀ ਭਰੀ ਸਾਰੇ ਕੰਮ ਕਰ ਦੂਗਾ, ਟਾਇਰ ਪਾਉਣ ਦੀ ਲੋੜ ਨਹੀਂ।
ਹਾਂਜੀ ਹਾਂਜੀ, ਹਾਂ, ਸਹੀ ਗੱਲ ਹੈ ਜੀ।
ਹਾਂ ਹਾਂ ਬਾਈ,
ਅੱਗੇ ਆ ਗਿਆ ਜੀ ਆਪਣੇ ਕੋਲ ਸੋਨਾਲੀਕਾ। ਸੋਨਾਲੀਕਾ ਦੇਖੋ ਭਰਾ ਮੇਰੋ, ਨਵਾਂ ਟਰੈਕਟਰ ਜਮਾਂ ਬਿਲਕੁਲ।
ਸਾਰਾ ਕੁਝ ਨਾਲ ਦਾ ਭੁੱਲਰ ਸਾਹਿਬ ਇਹਦੇ।
ਹਾਂਜੀ, ਸਾਰਾ ਕੁਝ ਨਾਲ, ਟਾਇਰ ਨਾਲ ਦੇ ਸਾਰੇ ਜੀ, ਟਾਇਰ ਨਾਲ ਦੇ ਆ ਭਰਾ ਮੇਰੇ, ਦੇਖ ਲਓ।
ਹਾਂ, ਸਾਰਾ ਨਾਲ ਦਾ ਬਾਈ। ਅੱਠ ਸੌ ਘੰਟਾ ਹੀ ਚੱਲਿਆ ਬਾਈ ਇਹ।
ਅੱਛਾ ਜੀ, ਅੱਠ ਸੌ ਘੰਟਾ ਚੱਲਿਆ ਬਾਈ ਕਹਿੰਦਾ।
ਹੂੰ,
ਤੇ ਦੇਖ ਲਓ, ਵੇਟ ਬੂਟ ਸਾਰਾ ਕੁਝ ਨਾਲ ਮਿਲੂਗਾ ਤੁਹਾਨੂੰ।
ਸੋਲਾਂ ਦੇ ਟਾਇਰਾਂ 'ਚ ਭੁੱਲਰ ਸਾਹਿਬ ਇਹ।
ਹਾਂਜੀ, ਸੋਲਾਂ ਦੇ ਟਾਇਰਾਂ 'ਚ ਜੀ, ਸਾਈਡ ਗੇਅਰ ਆ ਤੇ ਘੈਂਟ ਗੱਲਬਾਤ ਆ ਜਮਾਂ।
ਹੂੰ, ਨਵਾਂ ਹੈ ਬਾਈ ਇਹ, ਕੱਲੀ ਸਰਵਿਸ ਤੋਂ ਬਿਨਾਂ ਇਹਨੂੰ ਚਾਬੀ ਨਹੀਂ ਲੱਗੀ ਕਿਤੇ, ਕਲਮ ਦਾ ਨਿਸ਼ਾਨ ਵੀ ਹੈ ਨਹੀਂ।
ਹਾਂਜੀ ਹਾਂਜੀ, ਪਾਵਰ ਸਟੀਅਰਿੰਗ। ਸਹੀ ਗੱਲ ਹੈ, ਸਹੀ ਗੱਲ ਹੈ। ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਰੀਜਨਲ ਟਰੈਕਟਰ ਸਾਰਾ। ਹਾਂ,
ਬਹੁਤ ਸੋਹਣਾ ਟਰੈਕਟਰ ਆ ਭਰਾ ਮੇਰਾ, ਦੇਖੋ।
ਸੋਹਣਾ ਨਹੀਂ, ਨਵਾਂ ਹੀ ਹੈ ਭੁੱਲਰ ਸਾਹਿਬ,
ਹਾਂ, ਕੋਕਾ ਪੀਸ ਹੀ ਆ, ਹਾਰ ਪਾ ਕੇ ਲੈ ਜਾਓ, ਦੱਸ ਹੀ ਨਹੀਂ ਸਕਦਾ ਕੋਈ ਵੀ ਦੂਸਰਾ।
ਕੋਕਾ ਜਮਾ। ਹਾਂ, ਸ਼ੋਰੂਮ ਕੰਡੀਸ਼ਨ ਪਿਆਗਾ।
ਹਾਂਜੀ।
ਹੂੰ,
ਤੇ ਕਿਹੜਾ ਮਾਡਲ ਹੈ ਜੀ? ਅਠਾਰਾਂ।
ਇਹ ਦੋ ਹਜ਼ਾਰ ਅਠਾਰਾਂ ਮਾਡਲ ਹੈ ਬਾਈ।
ਪੰਜ ਲੱਖ ਤੇ ਅਠਾਸੀ ਹਜ਼ਾਰ ਡਿਮਾਂਡ ਹੈ ਨਾ ਜੀ?
ਹਾਂ ਬਾਈ।
ਕਿੰਨੇ ਦਾ ਛੱਡਦਾ ਜੀ?
ਇਹ ਪੰਜ ਲੱਖ ਤੇ ਸੱਠ ਹਜ਼ਾਰ ਦਾ ਰੇਟ।
ਪੰਜ ਲੱਖ ਸੱਠ ਹਜ਼ਾਰ ਦਾ। ਆ ਵੇਖੋ ਭਰਾ ਮੇਰੇ, ਓਕਾ ਵੀ ਸੀ ਇਹਦਾ ਖਾਂ।
ਹਾਂ ਬਾਈ। ਹਾਂ।
ਤੇ ਅੱਗੇ ਆ ਗਿਆ ਆਪਣੇ ਕੋਲੇ ਫਾਰਮ ਪੰਤਾਲੀ ਹੈ ਨਾ ਜੀ?
ਇਹਦੇ ਵੀ ਭੁੱਲਰ ਸਾਹਿਬ ਕੈਮਰਾ ਮਾਰਿਓ ਚਾਰ ਸੌ।
ਜਮਾ ਮਗਰਲੇ ਟਾਇਰ ਤਾਂ ਮੇਰੇ ਭਰਾਵੋ ਨਵੇਂ ਪਾਏ ਨੇ ਬਾਈ ਨੇ ਜੋੜੀ, ਜਮਾ ਤਾਜ਼ੀ ਆ ਦੇਖ ਲਓ।
ਹਾਂ ਬਾਈ।
ਤੇਰਾਂ ਸੀ ਅਠਾਈ ਹਲੇ ਪਿਆ ਜੀ।
ਨਵੇਂ ਟਾਇਰ ਆ ਬਾਈ ਇਹਦੇ ਚਾਰੇ।
ਹਾਂਜੀ,
ਦੋ ਹਜ਼ਾਰ ਮਾਡਲ ਹੈ, ਓਰੀਜਨਲ ਟਰੈਕਟਰ ਹੈ।
ਓਰੀਜਨਲ ਹੈ ਸਾਰਾ ਹਨਾ ਜੀ?
ਹਾਂ, ਡਬਲ ਕਲੱਚ ਹੈ।
ਅੱਛਾ, ਡਬਲ ਕਲੱਚ ਹੈ ਜੀ, ਪੰਤਾਲੀ ਵਾਲਾ ਡਬਲ ਕਲੱਚ ਆ ਭਰਾ ਮੇਰੇ, ਦੇਖੋ ਘੈਂਟ ਗੱਲਬਾਤ ਆ, ਦੇਖ ਲਓ ਚਾਰ ਸਵੇਰੇ ਘੁੰਮ ਕੇ ਦਿਖਾ ਦੇਣਾ।
ਡਬਲ ਕਲੱਚ ਹੈ, ਪਹਿਲਾ ਟਰੈਕਟਰ ਹੈ ਡਬਲ ਕਲੱਚ। ਹਾਂ। ਬਠਿੰਡਾ ਨੰਬਰ ਹੈ।
ਹਾਂਜੀ, ਹਾਂਜੀ, ਬਠਿੰਡਾ ਨੰਬਰ ਹੈ।
ਬਠਿੰਡਾ ਨੰਬਰ। ਹੂੰ।
ਤੇ ਇਹਦੀ ਛਤਰੀ ਜੀ
ਇਹਦੀ ਛਤਰੀ ਘਰੇ ਪਈ ਆ ਬਾਈ।
ਹੈਗੀ ਹੈ ਜੀ?
ਹੂੰ।
ਛਤਰੀ ਹੈਗੀ ਭਰਾ ਮੇਰੇ। ਬੈਂਪਰ ਦੇਖੋ ਘੈਂਟ ਲਾਇਆ ਹੈ।
ਸਾਰਾ ਨਾਲ ਦਾ ਹੀ ਹੈ ਇਹਦਾ ਵੀ ਜਿੰਨਾ ਕੁਛ ਹੈਗਾ।
ਅੱਛਾ, ਇਹ ਨਾਲ ਹੀ ਆਇਆ ਬੈਂਪਰ।
ਫਸਟ ਟਾਊਨ ਦਾ ਟਰੈਕਟਰ ਹੈ, ਪਹਿਲੇ ਬੰਦੇ ਤੋਂ ਲਿਆ ਆਪਾਂ ਇਹ।
ਅੱਛਾ ਜੀ, ਅੱਛਾ ਜੀ, ਠੀਕ।
ਨਵਾਂ ਕਢਾਇਆ ਸੀ ਉਸ ਬੰਦੇ ਨੇ। ਹਾਂ, ਮਾਡਲ ਚਾਹੇ ਡਾਊਨ ਹੈ ਪਰ ਚੀਜ਼ ਕੋਕਾ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ। ਉਹ ਜਿਵੇਂ ਆਖਦੇ ਨੇ ਇੱਕ ਹੱਥ ਚੱਲਿਆ, ਉਹ ਗੱਲ ਹੈ, ਇੱਕ ਹੱਥ ਚੱਲਿਆ।
ਇੱਕ ਬੰਦੇ ਨੇ ਇੱਕ ਨਹੀਂ ਚਲਾਇਆ, ਇਹ ਵੀ ਗੱਲ ਆ ਨਾਲ।
ਹਾਂ, ਸਹੀ ਗੱਲ ਹੈ ਜੀ।
ਹਾਂ।
ਤੇ ਦੋ ਹਜ਼ਾਰ ਮਾਡਲ ਹੈ, ਦੋ ਲੱਖ ਤੇ ਪੈਂਹਠ ਹਜ਼ਾਰ ਡਿਮਾਂਡ ਹੈ। ਕਿੰਨੇ ਦਾ ਛੱਡਦੇ ਜੀ?
ਇਹ ਦੇਵਾਂਗੇ ਬਾਈ ਦੋ ਲੱਖ ਪੰਤਾਲੀ ਹਜ਼ਾਰ ਦਾ।
ਦੋ ਪੰਤਾਲੀ ਦਾ।
ਹਾਂ ਬਾਈ।
ਠੀਕ ਹੈ ਜੀ। ਤੇ ਹੋਰ ਹੈਗੇ ਜੀ?
ਆ ਇੱਕ ਮਹਿੰਦਰਾ ਬਾਈ ਉਹ।
ਇੱਕ ਮਹਿੰਦਰਾ ਆ ਗਿਆ ਨਵਾਂ, ਇਹਦਾ ਜਮਾਂ ਨਵਾਂ ਹੀ ਹੈ ਜੀ।
ਹਾਂ ਹਾਂ ਬਾਈ। ਇੱਕੀ ਮਾਡਲ ਹੈ ਤੇ ਪਾਵਰ ਸਟੀਅਰਿੰਗ ਹੈ, ਤੇਲ ਬ੍ਰੇਕਾਂ ਹੈ, ਤੇਰਾਂ ਦੇ ਟਾਇਰਾਂ 'ਚ ਹੈ।
ਹਾਂਜੀ, ਜਮਾਂ ਨਵਾਂ ਹੈ ਭਰਾ ਮੇਰੇ, ਪਾਵਰ ਸਟੀਅਰਿੰਗ ਹੈ। ਹਾਂਜੀ, ਤੇਰਾਂ ਦੇ ਟਾਇਰਾਂ 'ਚ ਜਮਾਂ ਨਵਾਂ ਹੈ ਭਰਾ ਮੇਰੇ।
ਹਾਂ ਬਾਈ। ਹਾਂ, ਗਿਣਤੀ ਦੇ ਘੰਟੇ ਇਹ ਚੱਲਿਆ। ਹਾਂ ਹਾਂਜੀ ਬਾਈ।
ਅੱਛਾ ਜੀ, ਹਾਂਜੀ ਹਾਂਜੀ। ਇਹ ਨਾ ਮੈਨੂੰ ਤਾਂ ਲੱਗਦਾ ਚੱਲੇ ਹੀ ਥੋੜਾ ਹੋਊਗਾ ਜੀ।
ਬਾ ਨੌ ਸੌ ਦੇ ਇਰਦ ਗਿਰਦ ਚੱਲਿਆ ਬਾਈ।
ਅੱਛਾ, ਨੌ ਸੌ ਘੰਟਾ ਚੱਲਿਆ। ਹਰਿਆਣਾ ਨੰਬਰ ਆ ਹਨਾ ਜੀ?
ਹਾਂ ਬਾਈ।
ਹਰਿਆਣਾ ਨੰਬਰ ਆ ਭਰਾ ਮੇਰੇ, ਦੇਖੋ ਜਮਾਂ ਨਵਾਂ ਯਾਰ, ਪਾਵਰ ਸਟੀਅਰਿੰਗ ਐ ਜਮਾਂ ਇੱਕ ਰੁਪਈਆ ਵੀ ਲਾਉਣ ਦੀ ਲੋੜ ਨਹੀਂ ਲਿਜਾ ਕੇ।
ਹਾਂਜੀ ਬਾਈ।
ਸ਼ੀਸ਼ੇ ਵਾਂਗੂ ਚਮਕਦਾ, ਮੂੰਹ ਦੀਦਾ ਹੀ ਬੀਬੀ।
ਹਾਰ ਪਾ ਕੇ ਵਾਲਾ ਹੈ, ਹਾਰ ਪਾ ਕੇ ਵੀ ਲੈ ਜਾਓ, ਨਵਾਂ ਹੀ ਲੱਗੂਗਾ।
ਹਾਂਜੀ ਹਾਂਜੀ ਹਾਂਜੀ। ਇਹਦੀ ਛਤਰੀ ਹੈਗੀ ਜੀ?
ਹਾਂ ਬਾਈ, ਛਤਰੀ ਹੈਗੀ ਜੀ।
ਠੀਕ ਹੈ ਜੀ। ਤੇ ਇੱਕੀ ਮਾਡਲ ਹੈ, ਚਾਰ ਸਾਢੇ ਚਾਰ ਡਿਮਾਂਡ ਆ। ਕਿੰਨੇ ਛੱਡਦੇ?
ਸਾਢੇ ਚਾਰ ਡਿਮਾਂਡ ਹੈ ਭੁੱਲਰ ਸਾਹਿਬ।
ਹਾਂਜੀ
ਇਸ ਮਾਡਲ 'ਚ ਅਸੀਂ ਚਾਰ ਲੱਖ ਪਚਵੰਜਾ ਹਜ਼ਾਰ ਦਾ ਟਰੈਕਟਰ ਵੇਚਿਆ ਪਿਛਲੇ ਮਹੀਨੇ।
ਹਾਂਜੀ
ਅੱਜ ਦੀ ਸਾਢੇ ਚਾਰ ਡਿਮਾਂਡ ਹੈ, ਵਿਸਾਖੀ ਆਫਰ ਹੀ ਹੈ।
ਹਾਂਜੀ।
ਚਾਰ ਲੱਖ ਤੇ ਪੈਂਤੀ ਹਜ਼ਾਰ ਦਾ ਟਰੈਕਟਰ ਦੇ ਦਾਂ।
ਚਾਰ ਲੱਖ ਪੈਂਤੀ ਹਜ਼ਾਰ।
ਹਾਂ ਬਾਈ।
ਦੇਖੋ ਭਰਾਵੋ, ਇਹੋ ਜਿਹਾ ਟਰੈਕਟਰ ਮਿਲਣਾ ਮੰਡੀ ਚੋਂ ਮਿਲਣਾ ਨਹੀਂ ਇਹ ਭਾ।
ਐਸ ਭਾਅ 'ਚ ਨਹੀਂ ਮਿਲਦਾ, ਗਰੰਟੀ ਹੈ ਇਸ ਚੀਜ਼ ਦੀ।
ਹਾਂਜੀ ਹਾਂਜੀ, ਨਹੀਂ ਮਿਲਦਾ, ਜਮਾ ਨਵਾਂ ਜੀ, ਮੂੰਹ ਦੀਦਾ ਬਿਜਲੀ।
ਨਵਾਂ ਟਰੈਕਟਰ ਹੈਗਾ, ਜਿਹਨੂੰ ਪਰਖ ਆ ਬਾਈ ਛੱਡਦੇ ਨਹੀਂ।
ਸਹੀ ਗੱਲ ਹੈ ਜੀ। ਤੇ ਆਹ ਦੇਖੋ ਵੇਟ ਵੀ ਨਹੀਂ ਲਾਹ ਲੈਂਦਾ ਅਗਲਾ, ਵੇਟ ਬੂਟ ਸਾਰਾ ਕੁਝ।
ਹਾਂ। ਨਾ ਨਾ ਬਾਈ, ਲਾ ਕੇ ਕੀ ਕਰਨਾ ਯਾਰ, ਨਾ ਨਾ, ਉਹ ਕੰਮ ਹੀ ਨਹੀਂ ਹੈਗਾ।
ਹਾਂ ਹਾਂ, ਆਪਣਾ ਨੰਬਰ ਬੋਲ ਦੇ।
ਨੰਬਰ ਬਾਈ ਆਪਣਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ।
ਹਾਂਜੀ, ਠੀਕ ਹੈ ਜੀ।
ਹਾਂ
ਤੇ ਤਲਵੰਡੀ ਸਾਬੋ ਭਰਾ ਮੇਰੇ, ਵੀਡੀਓ ਚੰਗੀ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ।
ਹਾਂ ਬਾਈ।
ਤੇ ਬਾਈ ਕੋਲੇ ਬਹੁਤ ਸੋਹਣੇ ਟਰੈਕਟਰ ਆ ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੇ ਬਾਈ ਨਾਲ ਕਰ ਲਿਓ ਸੰਪਰਕ। ਓਕੇ ਭਰਾ, ਧੰਨਵਾਦ।